ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ? ਸਭ ਚੜ੍ਹਦੀ ਕਲਾ 'ਚ? ਹੋਰ ਮੈਂ ਚਲੋ ਕੋਈ ਗੱਲਬਾਤ ਕਰ ਲਈਏ। ਕੋਈ ਨਵੀਂ ਵੈਰਾਈਟੀ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ। ਨੋਨਸਟਿਕ ਤਵਾ ਆ ਜਾਏਗਾ, ਇੰਡਕਸ਼ਨ ਬੋਟਮ ਹੈ, ਰੈੱਡ ਐਪਲ ਦਾ। ਇਹ 'ਚ ਵਾਰਮਿਓ ਕੰਪਨੀ ਦਾ ਵੀ ਮਿਲ ਜਾਏਗਾ, ਰੈੱਡ ਐਪਲ ਦਾ ਵੀ ਮਿਲ ਜਾਏਗਾ। ਠੀਕ ਹੈ ਜੀ, ਇਹ ਤਾਂ ਹੈਗਾ ਰੈੱਡ ਐਪਲ ਦਾ। ਇੰਡਕਸ਼ਨ ਬੋਟਮ ਆ, ਗੈਸ ਤੇ ਵੀ ਚੱਲੇਗਾ ਤੇ ਉੱਤੇ ਵੀ ਚੱਲੇਗਾ, ਇੰਡਕਸ਼ਨ ਤੇ ਵੀ ਚੱਲੇਗਾ। ਯਾਨੀ ਕਿ ਜ਼ਿਆਦਾਤਰ ਬਾਹਰ ਜਿਹੜੇ ਜਾਂਦੇ ਨੇ, ਜ਼ਿਆਦਾਤਰ ਆਹ ਚੀਜ਼ਾਂ ਜਾਂਦੀਆਂ, ਬਾਹਰ ਲੈ ਕੇ ਜਾ ਰਹੇ ਨੇ। ਘਰਾਂ 'ਚ ਜਿੰਨਾ ਕੋਲ ਇੰਡਕਸ਼ਨ ਹੈਗੇ ਨੇ, ਉਹ ਇਹ ਚੀਜ਼ਾਂ ਲੈ ਕੇ ਜਾ ਰਹੇ ਨੇ। ਦੇਖੋ ਜੀ, ਵਧੀਆ ਕੁਆਲਿਟੀ ਦੇ ਵਿੱਚ, ਵਧੀਆ ਬੋਟਮ ਆਏਗਾ, ਵਧੀਆ ਕੁਆਲਿਟੀ ਆ। ਦੇਖੋ, ਕੁਆਲਿਟੀ ਚੈੱਕ ਕਰੋ। ਇੰਡਕਸ਼ਨ ਬੋਟਮ ਆ, ਰੈੱਡ ਐਪਲ ਦਾ ਬਕਾਇਦਾ ਸਟੈਂਪ ਲੱਗੀ, ਕੰਪਨੀ ਦੀ ਚੀਜ਼ ਹੈ। ਇੱਕ ਤੇ ਚੀਜ਼ ਇਹ ਆ ਜਾਂਦੀ ਹੈ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਫਿਰ ਆਏਗੀ ਕੜਾਹੀ। ਕੜਾਹੀ ਆ ਜਾਏਗੀ ਆਪਣਾ, ਇਹ ਵੀ ਨੋਨਸਟਿਕ ਦੇ ਵਿੱਚ, ਇਹ ਵੀ ਨੋਨਸਟਿਕ 'ਚ ਆਏਗੀ, ਇੰਡਕਸ਼ਨ ਤੇ ਵੀ ਚੱਲੇਗੀ, ਗੈਸ ਤੇ ਵੀ ਚੱਲੇਗੀ। ਆਹ ਦੇਖੋ ਜੀ, ਕੱਚ ਦਾ ਢੱਕਣ ਆ ਜਾਏਗਾ, ਠੀਕ ਹੈ ਜੀ। ਇਹ ਆਈ ਨੀ ਕਲਾਸਿਕ ਕੰਪਨੀ ਦੀ। ਇਹ 'ਚ ਰੈੱਡ ਐਪਲ ਦੀ ਚਾਹੀਦੀ ਤੇ ਉਹ ਵੀ ਆਪਣੇ ਕੋਲ ਮਿਲ ਜਾਏਗੀ। ਕੱਚ ਦਾ ਢੱਕਣ ਆ ਜਾਏਗਾ। ਜਿਸ ਤਰ੍ਹਾਂ ਕਿ ਫੈਮਿਲੀ ਛੋਟੀ ਆ, ਛੋਟੀ ਫੈਮਿਲੀ ਵਾਸਤੇ ਆਹ ਸਾਈਜ਼ ਚੱਲ ਜਾਂਦਾ। ਜੇ ਫੈਮਿਲੀ ਵੱਡੀ ਆ ਤੇ ਤੁਹਾਨੂੰ ਵੱਡਾ ਸਾਈਜ਼ ਚਾਹੀਦਾ ਤੇ ਵੱਡਾ ਸਾਈਜ਼ ਮਿਲ ਜਾਏਗਾ। ਠੀਕ ਹੈ ਜੀ, ਵਧੀਆ ਕੁਆਲਿਟੀ ਦੇ ਵਿੱਚ ਆ, ਫੁੱਲੀ ਇੰਡਕਸ਼ਨ ਬੇਸ, ਗੈਸ ਤੇ ਵੀ ਚੱਲੇਗਾ, ਇੰਡਕਸ਼ਨ ਤੇ ਵੀ ਚੱਲੇਗਾ। ਠੀਕ ਹੈ ਜੀ, ਜਿਸ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਬੱਸ ਸਟੈਂਡ ਤੋਂ ਸਿੱਧਾ ਅੰਦਰ ਤੁਸੀਂ ਮਾਰਕੀਟ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ, ਫਿਰ ਉਸ ਤੋਂ ਅੱਗੇ ਥੋੜ੍ਹਾ ਆਓਗੇ ਤੇ ਪੁਰਾਣਾ ਪੰਜਾਬ ਨੈਸ਼ਨਲ ਬੈਂਕ ਆਏਗਾ, ਉਹਦੇ ਨਾਲ ਵਿਸ਼ਾਲ ਬਰਤਨ ਸਟੋਰ, ਨੂਰੀ ਜਨਰਲ ਸਟੋਰ ਦੇ ਬਿਲਕੁਲ ਨਾਲ ਹੈ। ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਠੀਕ ਹੈ ਜੀ, ਇਹ ਵੀਡੀਓ ਯਾਨੀ ਕਿ ਪਹੁੰਚਣੀ ਚਾਹੀਦੀ ਹੈ, ਹਰੇਕ ਤੱਕ ਪਹੁੰਚਣੀ ਚਾਹੀਦੀ ਹੈ। ਜਿਸ ਨੂੰ ਚੀਜ਼ ਦੀ ਜ਼ਰੂਰਤ ਹੋਵੇ, ਉਹ ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ।